ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਅਜਗਰ ਸੱਪ ਦਾ ਉਧਾਰ ਕਿਉਂ ਕੀਤਾ? ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਦਾ ਉਧਾਰ ਕਰਨ ਲਈ ਅਨੇਕਾਂ ਯਾਤਰਾਵਾਂ ਕੀਤੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ ਹੋਏ ਭਾਈ ਮਰਦਾਨਾ ਜੀ ਸਮੇਤ ਲੰਬਵਾਲੀ ਪਿੰਡ ਵਿੱਚ ਪਹੁੰਚੇ। ਭਾਈ ਮਰਦਾਨਾ ਜੀ ਨੂੰ ਬਹੁਤ ਪਿਆਸ ਲੱਗੀ ਹੋਈ ਸੀ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਹੈ। ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਅੱਗੇ ਟਿੱਬੇ ਤੇ ਇੱਕ ਸਾਧੂ ਰਹਿੰਦਾ ਹੈ, ਤੁਸੀਂ ਜਾ ਕੇ ਉਹਨਾਂ ਕੋਲੋਂ ਜਲ ਛਕ ਆਵੋ। ਜਦੋਂ ਭਾਈ ਮਰਦਾਨਾ ਜੀ ਸਾਧੂ ਕੋਲ ਜਾ ਕੇ ਜਲ ਛਕਣ ਲਈ ਮੰਗਦੇ ਹਨ ਤਾਂ ਸਾਧੂ ਉੱਠਦਾ ਹੀ ਨਹੀਂ, ਉਹ ਲੰਮਾ ਪਿਆ ਰਹਿੰਦਾ ਹੈ ਅਤੇ ਭਾਈ ਮਰਦਾਨਾ ਜੀ ਨੂੰ ਕਹਿੰਦਾ ਹੈ ਕਿ ਮੇਰੇ ਚੇਲੇ ਆਉਣਗੇ, ਉਹ ਤੈਨੂੰ ਜਲ ਛਕਾਉਣਗੇ, ਕਿਉਂਕਿ ਇਹ ਸਾਧੂ ਆਪ ਕੋਈ ਕੰਮ ਨਹੀਂ ਕਰਦਾ, ਉਹ ਹਰ ਵੇਲੇ ਪਿਆ ਰਹਿੰਦਾ ਸੀ ਤੇ ਆਪਣੇ ਚੇਲਿਆਂ ਤੋਂ ਹੀ ਸਾਰਾ ਕੰਮ ਕਰਾਉਂਦਾ ਸੀ। ਭਾਈ ਮਰਦਾਨਾ ਜੀ ਕਾਫੀ ਸਮਾਂ ਚੇਲਿਆਂ ਦੇ ਆਉਣ ਦੀ ਉਡੀਕ ਵਿੱਚ ਖੜ੍ਹੇ ਰਹੇ, ਪਰ ਆਇਆ ਕੋਈ ਨਾ। ਅਖੀਰ ਭਾਈ ਮਰਦਾਨਾ ਜੀ ਵਾਪਸ ਆ ਗਏ। ਜਦੋਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਪੁੱਛਿਆ ਕਿ ਤੁਸੀਂ ਜਲ ਛਕ ਆਏ ਹੋ, ਤਾਂ ਭਾਈ ਮਰਦਾਨਾ ਜੀ ਨੇ ਕਿਹਾ ਕਿ ਗੁਰੂ ਜੀ, ਮੈਂ ਜਲ ਨਹੀਂ ਛਕਿਆ, ਕਿਉਂਕਿ ਉਹ ਸਾਧੂ ਲੰਮਾ ਪਿਆ ਰਿਹਾ, ਉਸਨੇ ਉੱਠ ਕੇ ਜਲ ਨਹੀਂ ਛਕਾਇਆ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਦੇ ਮੁਖ ਤੋਂ ਸੁਭਾਵਿਕ ਹੀ ਇਹ ਬਚਨ ਨਿਕਲ ਗਏ ਕਿ ਕਿਵੇਂ ਸਰਾਲ ਵਾਂਗੂ ਲੰਮਾ ਪਿਆ ਸੀ, ਕਿ ਉਹ ਉੱਠ ਕੇ ਤੁਹਾਨੂੰ ਜਲ ਨਹੀਂ ਸੀ ਛਕਾ ਸਕਦਾ। ਹੁਣ ਜਦੋਂ ਉਸ ਸਾਧੂ ਨੂੰ ਬਾਅਦ ਵਿੱਚ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਇਸ ਪਿੰਡ ਵਿੱਚ ਆਏ ਹੋਏ ਹਨ ਅਤੇ ਉਹਨਾਂ ਦੇ ਮੂੰਹ ਵਿੱਚੋਂ ਇਹ ਬਚਨ ਨਿਕਲ ਚੁੱਕੇ ਹਨ, ਤਾਂ ਸਾਧੂ ਆਪ ਚੱਲ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ ਅਤੇ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਅਤੇ ਆਪਣੀ ਗਲਤੀ ਦੀ ਮਾਫੀ ਮੰਗੀ ਤੇ ਕਿਹਾ ਕਿ ਗੁਰੂ ਸਾਹਿਬ ਜੀ, ਮੇਰਾ ਉਧਾਰ ਕਦੋਂ ਹੋਵੇਗਾ? ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਇੱਥੇ ਆਵਾਂਗੇ, ਫਿਰ ਤੇਰਾ ਉਧਾਰ ਕਰਾਂਗੇ। ਉਸ ਤੋਂ ਬਾਅਦ ਸਮਾਂ ਆਉਂਦਾ ਹੈ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇੱਕ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਪਿੰਡ ਲੰਬਵਾਲੀ ਵਿੱਚ ਪਹੁੰਚੇ ਅਤੇ ਉਸ ਸਮੇਂ ਗੁਰੂ ਜੀ ਦੇ ਦੀਵਾਨ ਸਜੇ ਹੋਏ ਸਨ।
ਸਜੇ ਹੋਏ ਦੀਵਾਨ ਵਿੱਚ ਇੱਕ ਅਜਗਰ ਸੱਪ ਆ ਗਿਆ। ਅਜਗਰ ਸੱਪ ਨੂੰ ਗੁਰੂ ਜੀ ਵੱਲ ਆਉਂਦਾ ਵੇਖ ਕੇ ਸਿੱਖ ਉਸ ਨੂੰ ਮਾਰਨ ਵਾਸਤੇ ਦੌੜੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਇਸ ਨੂੰ ਮਾਰੋ ਨਾ, ਸਾਡੇ ਵੱਲ ਆਉਣ ਦਿਓ। ਜਦੋਂ ਸਿੱਖ ਪਿੱਛੇ ਹਟ ਗਏ ਤਾਂ ਅਜਗਰ ਸੱਪ ਪਲਸੇਟੇ ਮਾਰਦਾ ਹੋਇਆ ਗੁਰੂ ਜੀ ਦੇ ਕੋਲ ਪਹੁੰਚ ਗਿਆ। ਗੁਰੂ ਜੀ ਨੇ ਅਜਗਰ ਸੱਪ ਦੇ ਸਿਰ ਉੱਤੇ ਆਪਣੇ ਸੱਜੇ ਪੈਰ ਦਾ ਅੰਗੂਠਾ ਛੁਆਇਆ। ਇਸ ਛੋਹ ਨਾਲ ਅਜਗਰ ਸੱਪ ਦਾ ਸਾਰਾ ਸਰੀਰ ਫੁੱਟ ਗਿਆ ਅਤੇ ਤਤਕਾਲ ਹੀ ਉਹ ਮਰ ਗਿਆ ਅਤੇ ਫੁੱਟੇ ਹੋਏ ਸਰੀਰ ਵਿੱਚੋਂ ਨਿੱਕੇ ਨਿੱਕੇ ਬਹੁਤ ਕੀੜੇ ਕੁਲਬੁਲ ਕੁਲਬੁਲ ਕਰਨ ਲੱਗੇ। ਗੁਰੂ ਜੀ ਨੇ ਕਿਹਾ, ਦੇਖੋ ਸਿੱਖੋ, ਪਹਿਲੇ ਜਨਮ ਵਿੱਚ ਇਹ ਅਜਗਰ ਸੱਪ ਇੱਕ ਵੱਡਾ ਮਹੰਤ ਸੀ। ਲੋਕ ਇਸ ਦੀ ਬਹੁਤ ਪੂਜਾ ਕਰਦੇ ਸੀ ਅਤੇ ਬਹੁਤ ਪਦਾਰਥ ਇਸ ਨੂੰ ਭੇਟ ਕਰਦੇ ਸਨ। ਇਹ ਜਿੰਨੇ ਇਸ ਦੇ ਸਰੀਰ ਵਿੱਚ ਤੁਸੀਂ ਕੀੜੇ ਵੇਖਦੇ ਹੋ, ਇਹ ਸਭ ਇਸ ਦੇ ਚੇਲੇ ਹੁੰਦੇ ਸਨ। ਇਹ ਇਹਨਾਂ ਕੋਲੋਂ ਧਨ ਪਦਾਰਥ ਲੈ ਕੇ ਖਾਂਦਾ ਰਹਿੰਦਾ ਸੀ, ਪਰ ਇਹਨਾਂ ਦੀ ਭਲਾਈ ਵਾਸਤੇ ਨਾ ਆਪ ਕੋਈ ਭਜਨ ਸਿਮਰਨ ਕਰਦਾ ਸੀ ਅਤੇ ਨਾ ਹੀ ਇਹਨਾਂ ਚੇਲਿਆਂ ਨੂੰ ਜੀਵਨ ਸੁਧਾਰਨ ਵਾਸਤੇ ਕੋਈ ਨੇਕ ਉਪਦੇਸ਼ ਦਿੰਦਾ ਸੀ। ਆਪਣੇ ਖਾਣ ਪੀਣ ਤੇ ਹੰਕਾਰ ਵਿੱਚ ਜੀਵਨ ਬਤੀਤ ਕਰਦੇ ਹੋਏ ਜਦੋਂ ਇਹ ਮਰਿਆ ਤਾਂ ਇਸ ਨੂੰ ਇਹ ਜੂਨ ਮਿਲੀ ਅਤੇ ਇਸ ਦੇ ਚੇਲੇ, ਜਿਨ੍ਹਾਂ ਨੂੰ ਇਹ ਠੱਗ ਠੱਗ ਕੇ ਖਾਂਦਾ ਸੀ, ਜਿਨ੍ਹਾਂ ਨੇ ਕੋਈ ਭਜਨ ਸਿਮਰਨ ਨਹੀਂ ਕੀਤਾ ਸੀ, ਉਹ ਸਾਰੇ ਕੀੜੇ ਬਣ ਕੇ ਇਸ ਨੂੰ ਚਿੰਬੜ ਚਿੰਬੜ ਕੇ, ਕੱਟ ਕੱਟ ਕੇ ਖਾ ਰਹੇ ਹਨ। ਸੰਸਾਰ ਤੋਂ ਨਾ ਇਹ ਆਪ ਉਧਰਿਆ ਤੇ ਨਾ ਹੀ ਆਪਣੇ ਚੇਲਿਆਂ ਦਾ ਉਧਾਰ ਕੀਤਾ। ਹੁਣ ਸਾਡੀ ਸ਼ਰਨ ਵਿੱਚ ਆਉਣ ਕਰਕੇ ਇਸ ਦੀ ਗਤੀ ਹੋ ਗਈ ਹੈ। ਇਸ ਤੋਂ ਬਾਅਦ ਸਮਾਂ ਆਉਂਦਾ ਹੈ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਪਿੰਡ ਵਿੱਚ ਆਉਂਦੇ ਹਨ ਤਾਂ ਗੁਰੂ ਜੀ ਦੇ ਸਿੰਘਾਂ ਨੇ ਦਰੱਖਤਾਂ ਦੇ ਨਾਲ ਘੋੜੇ ਬੰਨ੍ਹਣੇ ਸ਼ੁਰੂ ਕਰ ਦਿੱਤੇ। ਤਾਂ ਦਰੱਖਤਾਂ ਦੇ ਉੱਪਰ ਜਦੋਂ ਉਹ ਵੇਖਦੇ ਹਨ ਤਾਂ ਉੱਪਰ ਸੱਪ ਲਿਟ ਰਹੇ ਹੁੰਦੇ ਹਨ। ਤਾਂ ਸਿੰਘ ਗੁਰੂ ਜੀ ਕੋਲ ਆ ਕੇ ਕਹਿੰਦੇ ਹਨ ਕਿ ਗੁਰੂ ਜੀ, ਇੱਥੇ ਤਾਂ ਦਰੱਖਤਾਂ ਨੂੰ ਸੱਪ ਲੇਟ ਰਹੇ ਹਨ। ਤਾਂ ਗੁਰੂ ਜੀ ਕਹਿੰਦੇ ਹਨ ਕਿ ਇਹ ਸੱਪ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਗੇ, ਤੁਸੀਂ ਘਬਰਾਓ ਨਾ। ਗੁਰੂ ਜੀ ਦੇ ਇਹ ਬਚਨ ਅੱਜ ਵੀ ਸੱਚ ਸਾਬਿਤ ਹੋ ਰਹੇ ਹਨ।
ਅੱਜ ਵੀ ਇਸ ਪਿੰਡ ਲੰਬਵਾਲੀ ਵਿੱਚ ਤਿੰਨ ਸੌ ਸਾਲ ਤੋਂ ਉੱਪਰ ਹੋ ਗਏ ਹਨ, ਪਰ ਕਿਸੇ ਨੂੰ ਇਸ ਪਿੰਡ ਵਿੱਚ ਅੱਜ ਤੱਕ ਸੱਪ ਨਹੀਂ ਲੜਿਆ। ਜੇਕਰ ਕਿਸੇ ਨੂੰ ਸੱਪ ਲੜ ਵੀ ਜਾਂਦਾ ਹੈ ਤਾਂ ਉਸਦੀ ਮੌਤ ਨਹੀਂ ਹੁੰਦੀ।